ਜੀ ਹਾਂ ਦੋਸਤੋ, ਤੁਸੀਂ ਆਕਾਸ਼ਵਾਣੀ ਪੰਜ ਸੌ ਤੀਹ ਦੀਆਂ ਤਰੰਗਾਂ ਤੇ live show with Shammi Bhathal ਦੇ ਨਾਲ ਜੁੜੇ ਹੋਏ ਹੋ ਤੇ ਹੁਣ ਸਮਾਂ ਖਬਰਸਾਰ ਦਾ ਹੋ ਚੱਲਿਆ। ਜੋ ਆਲੇ ਦੁਆਲੇ ਵਾਪਰਿਆ, ਜੋ ਵੀ ਕੁਛ ਹੈ, ਜਿਹੜੇ ਸਮਾਚਾਰ ਹੋਈਆਂ ਨੇ, ਉਹਨਾਂ ਦੇ ਉੱਤੇ ਜਾਣਕਾਰੀ ਲੈ ਕੇ ਉਸ ਤੋਂ ਬਾਅਦ ਉਹਦੇ ਉੱਤੇ ਆਪਾਂ ਵੀ ਗੱਲਬਾਤ ਕਰਾਂਗੇ। ਖਬਰਾਂ ਦੇ ਇਸ ਹਿੱਸੇ ਨੂੰ ਸਪਾਂਸਰ ਕੀਤਾ ਜਾ ਰਿਹਾ Express Truck Lube and Repairs ਵੱਲੋਂ। ਹਾਂਜੀ, ਡੀਪੀਐਫ ਦਾ ਕੋਈ ਕੰਮ ਕਰਾਉਣਾ, ਜਨਰਲ ਟਰੱਕਾਂ ਟ੍ਰੇਲਰਾਂ ਦੀ ਰਿਪੇਅਰ ਕਰਾਉਣੀ ਹੈ, ਬ੍ਰੇਕ ਟਰਾਂਸਮਿਸ਼ਨ ਦੀ ਕੋਈ ਸਰਵਿਸ ਕਰਾਉਣੀ ਹੈ, ਟਰੱਕ ਟ੍ਰੇਲਰ ਵਾਸ਼ ਕਰਾਉਣੇ ਜਾਂ ਫਿਰ ਬਾਡੀ ਵਰਕ ਕਰਾਉਣਾ ਆ, ਇੱਕੋ ਨਾਮ ਯਾਦ ਰੱਖੋ, Express Truck Lube and Repair। ਤੁਸੀਂ ਈਸਟ ਕੋਸਟ ਨੂੰ ਜਾ ਰਹੇ ਹੋ, ਮੌਂਟਰੀਅਲ ਜਾ ਰਹੇ ਹੋ, ਕਿਊਬੈਕ ਜਾ ਰਹੇ ਹੋ, ਨਿਊ ਬ੍ਰਾਂਸਵਿਕ, ਨੋਵਾ ਸਕੋਸ਼ੀਆ, ਗੱਲ ਕੀ, ਤੁਹਾਡੇ ਲਈ ਆਪਣੀ ਭਾਈਚਾਰੇ ਦੇ ਲਈ ਮਾਣ ਵਾਲੀ ਗੱਲ ਹੈ। ਇਹ ਨੰਬਰ ਤੁਸੀਂ ਕੰਟੈਕਟ ਲਿਸਟ ਦੇ ਵਿੱਚ ਸੇਵ ਕਰਕੇ ਰੱਖ ਸਕਦੇ ਹੋ ਕਿਉਂਕਿ twenty four by seven road side assistance provide ਕੀਤੀ ਜਾਂਦੀ ਹੈ Express Truck Lube and Repair। ਹਫਤੇ ਦੇ ਸੱਤੋਂ ਦਿਨ ਖੁੱਲੇ ਰਹਿੰਦੇ ਨੇ। ਨੰਬਰ ਟੂ ਕਾਲ ਅਪਾਇੰਟਮੈਂਟ ਬਣਾਉਣ ਵਾਸਤੇ ਜਾਂ ਤੁਸੀਂ ਹੋਰ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੈ, five one four seven one four nine four three nine, five one four seven one four nine four three nine ਤੇ Express Truck Lube and Repairs ਵਾਲਿਆਂ ਦੇ ਨਾਲ ਸੰਪਰਕ ਕਰ ਸਕਦੇ ਹੋ। Gurmukh Singh Baria ਭਾਜੀ, welcome, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜੀ ਸ਼ਮੀ ਜੀ, ਤੁਹਾਨੂੰ ਤੇ ਸ਼ਮੀ ਭੱਠਲ ਸ਼ੋਅ ਦੇ ਸਾਰੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਮੀ ਜੀ, ਅੱਜ ਦੀਆਂ ਅਹਿਮ ਖਬਰਾਂ ਲੈ ਕੇ ਹਾਜ਼ਰ ਹਾਂ ਜੀ, ਜਿਨ੍ਹਾਂ ਦੇ ਵਿੱਚ ਜਿਹੜੀ ਅੱਜ ਪ੍ਰੋਗਰੈਸ ਕੈਨੇਡਾ ਵੱਲੋਂ ਟ੍ਰੇਡ ਵਾਰ ਦੇ ਵਿੱਚ ਕੁਝ ਇੱਦਾਂ ਦੀਆਂ ਪਹਿਲ ਕਦਮੀਆਂ ਕੀਤੀਆਂ ਗਈਆਂ ਨੇ ਤੇ ਖਾਸ ਤੌਰ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਣਾਂ ਉੱਪਰ ਕੁਝ ਟਿੱਪਣੀਆਂ ਕੀਤੀਆਂ ਪੀਅਰ ਪੋਲੀਵਰ ਹੋਣਾਂ, ਉਹਨਾਂ ਦੀ ਗੱਲਬਾਤ ਸੰਖੇਪ ਚ ਕਰਾਂਗੇ ਵੀ ਕੀ ਹੋਣਾ ਚਾਹੀਦਾ।
ਜੀ।
ਇਹਦੇ ਨਾਲ ਨਾਲ ਕੁਝ ਜਿਹੜੇ ਰੋਡ ਹਾਦਸੇ ਆ ਉਹਨਾਂ ਦੀ ਅਪਡੇਟ ਆਈ ਆ, ਤਾਂ ਮੈਂ ਐਨਾਲਿਸਿਸ ਬੇਸ ਦੋ ਮਿੰਟ ਦੇ ਵਿੱਚ ਇਹ ਵੀ ਗੱਲ ਕਰੂੰਗਾ ਕਿ ਅਸਲ 'ਚ ਸਾਡਾ ਨਜ਼ਰੀਆ ਜਿਹੜਾ ਇਹਨਾਂ ਨੂੰ ਦੇਖਣ ਦਾ ਕੀ ਹੋਣਾ ਚਾਹੀਦਾ, ਕਿ ਜਿਹੜਾ ਅਸੀਂ ਕਨਸੈਪਟ ਅਸੀਂ ਰੱਖਿਆ ਹੋਇਆ ਇੱਕ ਲਿਮਟਿਡ ਜਿਹਾ, ਉਹਨੂੰ ਅਸੀਂ ਵਾਈਡ ਰੇਂਜ 'ਚ ਦੇਖੀਏ ਤਾਂ ਫਿਰ ਪ੍ਰੋਬਲਮ 'ਤੇ ਅਸੀਂ ਸਹੀ ਜਿਹੜਾ ਆਪਣਾ ਦ੍ਰਿਸ਼ਟੀਕੋਣ ਆ ਉਹ ਵੀ ਅਪਣਾ ਸਕਦੇ ਹਾਂ ਤੇ ਭਵਿੱਖ ਦੇ ਵਿੱਚ ਆਪਣੇ ਭਾਈਚਾਰੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਨੂੰ ਸੁਰੱਖਿਅਤ ਕਰ ਸਕਦੇ ਹਾਂ ਜੀ, ਜਿਹੜਾ ਆਪਣਾ ਇਮੇਜ ਹੈਗੀ ਆ।
ਹੂੰ ਜੀ
ਤਾਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਨੇ ਅੱਜ ਮੀਟਿੰਗ ਕੀਤੀ ਹੈ ਵਰਚੁਅਲ ਕੈਬਨਿਟ ਦੀ। ਇਹ ਮੀਟਿੰਗ ਤੁਰੰਤ ਉਹ ਤੋਂ ਬਾਅਦ ਕੀਤੀ ਹੈ ਜਦੋਂ ਲੰਬੀ ਗੱਲਬਾਤ ਕੱਲ੍ਹ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੈਗੇ ਆ ਉਹਨਾਂ ਦੇ ਨਾਲ ਹੋਈ ਸੀ ਜੀ। ਉਸ ਤੋਂ ਬਾਅਦ ਉਹਨਾਂ ਨੇ ਅੱਜ ਇੱਕ ਅਹਿਮ ਐਲਾਨ ਕਰਦਿਆਂ ਹੋਇਆਂ ਕੁਛ ਇੱਕ ਜਿਹੜੇ ਸੁਸ਼ਮਾ ਦੇ ਵਿੱਚ ਆਉਂਦੇ ਟੈਰਿਫ ਲਗਾਏ ਸੀਗੇ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸੀਗੇ, ਤਾਂ ਉਹਨਾਂ ਨੂੰ ਡਰੋਪ ਕਰਨ ਦਾ ਐਲਾਨ ਕੀਤਾ ਜੀ। ਮੈਂ ਕੱਲ੍ਹ ਵੀ ਇਹ ਗੱਲ ਕੀਤੀ ਸੀ, ਕੁਛ ਇੱਕ ਸੰਭਾਵਨਾਵਾਂ ਇੱਦਾਂ ਦੀਆਂ ਬਣੀਆਂ ਹੈਗੀਆਂ ਲੰਬੀ ਗੱਲਬਾਤ ਦੇ ਵਿੱਚ। ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਨੇ ਅੱਜ ਕੁਛ ਇੱਦਾਂ ਦੀਆਂ ਗੱਲਾਂ ਕੀਤੀਆਂ ਕਿ ਰਿਐਲਿਟੀ ਨੂੰ ਸਮਝ ਕੇ ਅਸੀਂ ਕੁਛ ਇੱਦਾਂ ਦੀਆਂ ਜਿਹੜੇ ਕਦਮ ਚੁੱਕਣ ਜਾ ਰਹੇ ਹਾਂ ਕਿ ਜਿਹੜੇ ਜਿਵੇਂ ਸਿਚੁਏਸ਼ਨ ਦੇ ਅਕੋਰਡਿੰਗਲੀ ਜੋ ਸਾਨੂੰ ਚੰਗਾ ਲੱਗ ਰਿਹਾ ਕੈਨੇਡੀਅਨ ਲੋਕਾਂ ਦੇ ਹਿੱਤਾਂ ਦੇ ਵਿੱਚ ਉਹਨਾਂ ਨੂੰ ਲੈ ਕੇ, ਤਾਂ ਜਿਹੜੀ ਨੈਗੋਸ਼ੀਏਸ਼ਨ ਹੈਗੀ ਆ ਉਹ ਕਿਸੇ ਸਿਰੇ ਬੰਨੇ ਲੱਗ ਸਕੇ, ਉਹਦੇ 'ਤੇ ਸਾਡਾ ਜਿਹੜਾ ਅਪਰੋਚ ਬਣ ਸਕੇ ਪੋਜ਼ੀਟਿਵ। ਬਹੁਤ ਸਾਰੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਬਿਜ਼ਨਸ ਗਰੁੱਪ ਹੈਗੇ, ਉਹਨਾਂ ਨੇ ਸਵਾਗਤ ਕੀਤਾ, ਇਨਕਲੂਡਿੰਗ ਜਿਹੜੇ ਕੈਲਗਰੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਲਬਰਟਾ ਦੇ ਪ੍ਰੀਮੀਅਰ ਹੈਗੇ ਜੀ ਡੈਨੀਅਲ ਸਮਿਥ, ਉਹਨਾਂ ਨੇ ਵੀ ਇਹਦਾ ਸਵਾਗਤ ਕੀਤਾ ਜੀ। ਲੇਕਿਨ ਕੁਛ ਇੱਕ ਅਪਰੋਚ ਮੈਂ ਜਿਹੜੀ ਗੱਲ ਕਰਨੀ ਚਾਹਾਂਗਾ ਪੀਅਰ ਪੋਲੀਵਰ, ਹੁਣ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਉਹ ਐਨਾਲਿਸਿਸ ਬੇਸ ਅਗਰੈਸਿਵ ਆਗੂ ਹੈਗੇ ਆ, ਚੰਗੇ ਕ੍ਰਿਟੀਕਲ ਹੈਗੇ ਆ, ਪਰ ਹਰ ਗੱਲ ਨੂੰ ਬਲੇਮ ਦੇ ਵਿੱਚ ਲਿਆ ਕੇ ਕਰਨਾ, ਤਾਂ ਜਿਸ ਤਰ੍ਹਾਂ ਉਹਨਾਂ ਨੇ ਅੱਜ ਰਿਐਕਟ ਕੀਤਾ ਪੀਅਰ ਪੋਲੀਵਰ ਹੋਣਾ ਇਸ ਸਟੈਪ ਦੇ ਉੱਪਰ, ਮੈਂ ਉਹਨੂੰ ਇੰਨਾ ਮੈਚਿਓਰਡ ਨਹੀਂ ਮੰਨਦਾ।
ਜੀ
ਉੱਥੋਂ ਹੀ ਲੱਗਦਾ ਹੈ ਕਿ ਪੀਅਰ ਪੋਲੀਵਰ ਹੋਣਾ ਨੇ ਆਪਣੀਆਂ ਗਲਤੀਆਂ ਤੋਂ ਕੁਛ ਸਿੱਖਿਆ ਨਹੀਂ ਹੈਗਾ ਜੀ।
ਹੂੰ ਹੂੰ ਹੂੰ
ਆ ਪੀਅਰ ਪੋਲੀਵਰ ਹੋਣਾ ਕੀ ਕਿਹਾ ਜੀ? ਉਹਨਾਂ ਨੇ ਕਿਹਾ ਕਿ ਜਿਹੜੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਗੇ, ਉਹਨਾਂ ਦਾ ਐਲਬੋ ਜਿਹੜਾ ਅਪ ਵਾਲਾ ਜਿਹੜਾ ਸਲੋਗਨ ਸੀਗਾ ਇਲੈਕਸ਼ਨਾਂ ਦੇ ਜੋ ਕਿੱਧਰ ਗਿਆ, ਉਹਨਾਂ ਨੇ ਆਪਣਾ ਐਲਬੋ ਜਿਹੜਾ ਡਾਊਨ ਕਰ ਲਿਆ।
ਹੂੰ
ਹੁਣ ਫਿਰ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹਦੇ ਨਾਲ ਉਹਨਾਂ ਦੀ ਜਿਹੜੀ ਕਮਿਟਮੈਂਟ ਹੈਗੀ ਆ ਉਹ ਵੀ ਜਾਂਦੀ ਰਹੀ, ਤਾਂ ਉਹਨਾਂ ਨੇ ਇੱਕ ਸੋਹਣਾ ਸਮਰਪਣ ਕਰਤਾ ਜੀ ਅਮਰੀਕਾ ਦੇ ਅੱਗੇ।
ਹੂੰ ਹੂੰ
ਤਾਂ ਇਹ ਤੋਂ ਪਹਿਲਾਂ ਉਹਨਾਂ ਨੇ ਡਿਜੀਟਲ ਸਰਵਿਸ ਟੈਕਸ ਜਿਹੜੇ ਸੀ ਉਹ ਵੀ ਡਰੋਪ ਕਰ ਦਿੱਤੇ ਸੀ, ਹੁਣ ਹੋਰ ਟੈਰਿਫ ਡਰੋਪ ਕਰ ਦਿੱਤੇ ਆ। ਨਾਲ ਉਹਨਾਂ ਵੀ ਕਿਹਾ ਕਿ ਜੇ ਮੈਂ ਹੁੰਦਾ ਤਾਂ ਫਿਰ ਮੈਂ ਇੱਕ ਸ਼ਰਤ ਰੱਖਦਾ ਵੀ ਅਸੀਂ ਟੈਰਿਫ ਡਰੋਪ ਕਰਦੇ ਹਾਂ, ਤੁਸੀਂ ਵੀ ਕਰੋ।
ਹੂੰ
ਅਮਰੀਕਾ ਨੂੰ ਕਹਿੰਦਾ ਵੀ ਜੇ ਤੁਸੀਂ ਟੈਰਿਫ ਡਰੋਪ ਕਰੋਗੇ ਫਿਰ ਅਸੀਂ ਵੀ ਕਰਾਂਗੇ।
ਹੂੰ ਹੂੰ
ਮੈਨੂੰ ਇਹ ਲੱਗਦਾ ਹੈਗਾ ਕਿ ਇਹਦੇ ਨਾਲੋਂ ਚੰਗਾ ਹੁੰਦਾ ਜੇ ਜਿਹੜੇ ਪੀਅਰ ਪੋਲੀਵਰ ਸਾਹਿਬ ਕੋਲ ਇੱਦਾਂ ਦੇ ਜੇ ਕੋਈ ਹੈਗਾ ਉਹਨਾਂ ਕੋਲ ਇੱਦਾਂ ਦਾ ਆਪਣਾ ਕਿਊ, ਇੱਦਾਂ ਦਾ ਇੱਕ ਪੋਰਟਫੋਲੀਓ ਜੀ, ਤਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਉਹਨਾਂ ਨਾਲ ਸਾਂਝਾ ਕਰਨਾ ਚਾਹੀਦਾ, ਉਹਨਾਂ ਕੋਲ ਟਾਈਮ ਮੰਗਣਾ ਚਾਹੀਦਾ ਪਬਲਿਕਲੀ, ਤਾਂ ਫਿਰ ਬੈਠ ਕੇ ਸਲਾਹ ਮਸ਼ਵਰਾ ਕਰਨਾ ਚਾਹੀਦਾ ਕਿ ਇਹਦੇ ਤੇ ਐਕਸ਼ਨ ਪਲਾਨ ਕਰੋ।
ਜੀ ਰੋਡ ਮੈਪ ਹੁੰਦਾ ਜੀ ਜੀ ਹੂੰ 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 ਜੀ
ਬਸ਼ਰਤੇ ਉਹ ਮੀਡੀਆ ਵਿੱਚ ਵੀ ਆ ਕੇ ਦੱਸਣ ਕਿ ਮੈਂ ਪ੍ਰਧਾਨ ਮੰਤਰੀ ਉਹਨਾਂ ਨੂੰ ਆਹ ਜਿਹੜੀ ਰਿਕੁਐਸਟ ਕੀਤੀ ਆ, ਜੇ ਉਹਦੇ ਤੇ ਨਹੀਂ ਚੱਲਦੇ ਤਾਂ ਵੀ ਉਹ ਜ਼ਿੰਮੇਵਾਰ ਹੋਣਗੇ, ਤੇ ਜੇ ਚੱਲ ਕੇ ਕਾਮਯਾਬੀ ਮਿਲ ਜਾਂਦੀ ਤਾਂ ਵੀ ਇਹਨਾਂ ਨੂੰ ਸਿਹਰਾ ਮਿਲ ਮਿਲ ਸਕਦਾ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਸੋ
ਭਾਜੀ ਇੱਕ ਮੇਰਾ ਇੱਥੇ ਸਵਾਲ ਇਹੀ ਹੈ, ਸੌਰੀ ਤੁਹਾਨੂੰ ਇੰਟਰਰਪਟ ਕਰ ਰਿਹਾ, ਜਿੱਦਾਂ ਤੁਸੀਂ ਇਹ ਗੱਲ ਕੀਤੀ ਹੈ, ਕੱਲ੍ਹ ਨਾ ਇਹਨਾਂ ਦਾ ਐਂਗਸ ਰੀਡ ਵੱਲੋਂ ਜਿਹੜਾ ਉਹ ਕੁਛ ਅੰਕੜੇ ਜਾਰੀ ਕੀਤੇ ਗਏ, ਉਹਦੇ ਵਿੱਚ ਕਹਿੰਦੇ ਫਿਫਟੀ ਪਰਸੈਂਟ ਜਿਹੜੇ ਕੈਨੇਡੀਅਨਸ ਹੈ ਜਿਹੜੇ ਕਹਿੰਦੇ ਵੀ ਅਸੀਂ ਅਸ਼ੇਮਡ ਫੀਲ ਕਰਾਂਗੇ ਜੇ ਇਹ ਪ੍ਰਧਾਨ ਮੰਤਰੀ ਹੁੰਦੇ। ਹਾਂਜੀ, ਤੇ ਸੱਤਰ ਪਰਸੈਂਟ ਤੋਂ ਵੱਧ ਹੈ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਹੈ ਜਿਹੜਾ ਇਹਨਾਂ ਨੂੰ ਹੈ ਜਿਹੜਾ ਐਜ਼ ਏ ਕ੍ਰਿਟਿਕ, ਆਲੋਚਕ ਦੇ ਤੌਰ ਤੇ ਜਿੱਦਾਂ ਸੱਤਾਧਾਰੀ ਧਿਰ ਦੀ ਕਰਨੀ ਹੈ ਉਸ ਦੇ ਤੌਰ ਤੇ ਅਸੀਂ ਹੈ ਜਿਹੜਾ ਇਹਨਾਂ ਨੂੰ ਪਸੰਦ ਕਰਦੇ ਹਾਂ, ਨਾ ਕਿ ਪ੍ਰਧਾਨ ਮੰਤਰੀ। ਸ਼ਾਇਦ ਇਹੀ ਗੱਲਾਂ ਕਰਕੇ, ਕਿਉਂਕਿ ਇਹ ਜ਼ਿਆਦਾਤਰ ਹੈ ਜਿਹੜਾ ਇੱਕ ਕਿਰਦਾਰ ਕੁਸ਼ੀ ਜੋ ਆਪਾਂ ਬੈਕ ਹੋਮ ਸਿਆਸਤ ਦੇ ਵਿੱਚ ਦੇਖਦੇ ਰਹੇ ਹਾਂ, ਹਮੇਸ਼ਾ ਨੈਗੇਟਿਵਿਟੀ ਹੀ ਗੱਲ ਕਰਨੀ ਹੈ, ਕੋਈ ਸਲਾਹ ਮਸ਼ਵਰੇ ਦੇ ਉੱਤੇ ਨਹੀਂ ਗੱਲ ਕਰਨੀ, ਕੋਈ ਰੋਡ ਮੈਪ ਨਹੀਂ ਹੋਣਾ, ਹਨਾ। ਇਹਨਾਂ ਦਾ ਜ਼ਿਆਦਾਤਰ ਹੈ ਜਿਹੜਾ ਮੇਰੇ ਖਿਆਲ ਨੈਗੇਟਿਵਿਟੀ ਵੱਲ ਜ਼ਿਆਦਾ ਰੁਝਾਨ ਰਿਹਾ ਅਜੇ ਤੱਕ
ਜੀ ਜਿਹੜੀ ਓਵਰ ਅਗਰੈਸਿਵਨੈਸ ਵੀ ਹੁੰਦੀ ਹੈ ਨਾ ਜੀ, ਉਹ ਵੀ ਚੰਗੀ ਨਹੀਂ ਹੁੰਦੀ ਸਿਆਸਤ ਦੇ ਵਿੱਚ।
ਜੀ, ਹੂੰ ਹੂੰ ਹੂੰ
ਜਿਹੜੇ ਪੀਅਰ ਪੋਲੀਵਰ ਸਾਹਿਬ ਓਵਰ ਅਗਰੈਸਿਵਨੈਸ ਦਾ ਸ਼ਿਕਾਰ ਰਹੇ ਆ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਠੀਕ ਹੈ, ਉਹਨਾਂ ਇੱਕ ਜਿਹੜੀ ਕੰਜ਼ਰਵੇਟਿਵ ਪਾਰਟੀ ਉਹਨਾਂ ਜਾਨ ਪਾ ਕੇ ਰੱਖਤੀ ਜੀ, ਲੰਮੇ ਸਮੇਂ ਆਪਾਂ ਕਹਿ ਸਕਦੇ ਹਾਂ ਕਿ ਪੁਰਾਣੇ ਸਮਿਆਂ ਤੋਂ ਜਿਹੜੀ ਜਿਹੜੀ ਪਾਰਟੀ ਸੀ ਡਰੋਪ ਹੋਈ ਹੋਈ ਸੀ ਤੇ ਉਹਨੂੰ ਅਪ ਕਰਕੇ ਲੈ ਕੇ ਅੱਗੇ ਆਂਦਾ, ਠੀਕ ਆ।
ਜੀ ਹੂੰ ਹੂੰ ਜੀ
ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਸਮਝਣਾ ਚਾਹੀਦਾ ਕਿ ਜਿਹੜਾ ਅੱਜ ਕ੍ਰਾਈਸਿਸ ਹੈਗਾ ਕੈਨੇਡਾ ਦੇ ਉੱਪਰ ਜਿਹੜਾ ਟੈਰਿਫ ਦਾ, ਉਹ ਇਸ ਲੈਵਲ ਦਾ ਹੈਗਾ ਕਿ ਇਹ ਦੇਸ਼ ਦੇ ਹਿੱਤਾਂ ਦੀ ਗੱਲ ਹੈਗੀ ਆ।
ਹੂੰ ਜੀ
ਇਹਦੇ ਉੱਪਰ ਉਹਨਾਂ ਦੀ ਕਿਸੇ ਗੱਲਬਾਤ ਤੋਂ ਇਹ ਨਾ ਝਲਕੇ ਜੋ ਕਿਸੇ ਬਲੇਮਬਾਜ਼ੀ 'ਚ ਪੈ ਕੇ ਪੋਲਿਟਿਕਸ ਵਾਲੀ ਗੱਲਬਾਤ ਆ, ਤੇ ਕੈਨੇਡੀਅਨ ਇਹ ਨਾ ਮਹਿਸੂਸ ਕਰਨ।
ਹੂੰ ਹੂੰ
ਮੈਨੂੰ ਇਹ ਜਿਹੜੀ ਮੈਂ ਸਮ ਅਪ ਕਰ ਰਿਹਾ ਇਸ ਗੱਲ ਨੂੰ, ਸੋ ਚਾਹੀਦਾ ਹੈਗਾ ਕਿ ਇਹਦੇ ਉੱਪਰ ਜਿਹੜਾ ਮਿਲ ਕੇ ਇੱਕ ਆਪਾਂ ਪਹਿਲਾਂ ਕਹਿ ਸਕਦੇ ਭਾਵੇਂ ਇੱਕ ਸਰਬ ਪਾਰਟੀ ਮੀਟਿੰਗ ਸੱਦ ਲਈ ਜਾਵੇ, ਵਿਚਾਰ ਲਏ ਜਾਣ, ਪ੍ਰਧਾਨ ਮੰਤਰੀ ਉਹਨਾਂ ਨੂੰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਕਿ ਆਓ ਆਪਾਂ ਸਰਬ ਪਾਰਟੀ ਮੀਟਿੰਗ ਸੱਦਦੇ ਹਾਂ, ਤੁਹਾਡੇ ਜਿਹੜੇ ਵਿਚਾਰ ਹੈਗੇ ਆ ਦੱਸੋ, ਆਪਣਾ ਐਕਸ਼ਨ ਪਲਾਨ ਕੀ ਤੇ ਮੈਂ ਉਹਦੇ ਵਿੱਚ ਸ਼ਾਮਲ ਕਰਦਾ ਜੀ।
ਜੀ ਹੂੰ ਹੂੰ ਜੀ। ਹੂੰ ਹੂੰ
ਸੋ ਕੁਛ ਇੱਕ ਹਾਦਸਿਆਂ ਨਾਲ ਜੁੜੀਆਂ ਹੋਈਆਂ ਖਬਰਾਂ ਇਹ ਮੈਂ ਕਰਨਾ ਚਾਹੁੰਦਾ ਸੀਗਾ, ਜਿਹੜੀਆਂ ਕਿ ਚੰਗੀਆਂ ਨਹੀਂ ਹੈਗੀਆਂ ਸਾਡੇ ਭਾਈਚਾਰੇ ਲਈ ਫਿਰ ਵੀ, ਪਰ ਮੈਂ ਇੱਕ ਡਾਟੇ ਵੀ ਕੋਈ ਸ਼ੇਅਰ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਇੱਕ ਤਾਂ ਅੱਜ ਹਾਦਸਾ ਦੁਖਦਾਈ ਵਾਪਰਿਆ ਜੀ, ਇੱਦਾਂ ਦਾ ਹੀ ਜਿੱਦਾਂ ਦਾ ਪਹਿਲਾ ਹਾਦਸਾ ਵਾਪਰਿਆ ਸੀ। ਇੱਧਰ ਨਿਊਯਾਰਕ ਵੱਲ ਇੱਕ ਬੱਸ ਰੋਲ ਓਵਰ ਹੋਈ ਹੈ ਜੀ, ਸੈਲਾਨੀਆਂ ਦੀ ਬੱਸ ਜਿਹੜੀ ਕਿ ਨਿਆਗਰਾ ਫਾਲ ਤੋਂ ਅੱਗੇ ਨਿਊਯਾਰਕ ਨੂੰ ਜਾ ਰਹੀ ਸੀ, ਪੰਜ ਜਿਹੜੇ ਸੈਲਾਨੀ ਆ ਮੌਕੇ ਤੇ ਮਾਰੇ ਗਏ ਜੀ। ਜਿਹੜਾ ਹੁਣ ਪੁਲਿਸ ਦਾ ਕੀ ਮੰਨਣਾ ਹੈਗਾ ਕਿ ਜਿਹੜਾ ਡਰਾਈਵਰ ਸੀਗਾ ਉਹ ਬੇਧਿਆਨਾ ਸੀਗਾ, ਡਿਸਟਰੈਕਟ ਸੀਗਾ। ਕਿਉਂ ਡਿਸਟਰੈਕਟ ਸੀਗਾ, ਇਹਦੀ ਇਨਵੈਸਟੀਗੇਸ਼ਨ ਹੋਣੀ ਆ, ਪਰ ਮੌਕੇ ਦੇ ਉੱਪਰ ਬੱਸ ਰੋਲ ਓਵਰ ਹੋਈ ਹੈ ਤੇ ਪੰਜ ਯਾਤਰੀ ਜਿਹੜੇ ਸੈਲਾਨੀ ਮੌਕੇ ਤੇ ਮਾਰੇ ਗਏ ਆ।
ਹੂੰ ਹੂੰ
ਹੋਰ ਵਧਣ ਦੀ ਜਿਹੜੀ ਮੌਤਾਂ ਸੰਭਾਵਨਾ ਹੈਗੀ ਆ ਜੀ।
ਹੂੰ ਹੂੰ ਹੂੰ
ਇਹਦੇ ਨਾਲ ਜਿਹੜੀ ਇੱਕ ਨਵਜੀਤ ਸਿੰਘ ਪੱਚੀ ਸਾਲਾ ਸੀਗਾ ਮੈਨੀਟੋਬਾ 'ਚ, ਉਹਦੇ ਕੋਲ ਐਕਸੀਡੈਂਟ ਹਾਦਸਾ ਹੋਇਆ ਸੀਗਾ ਜੀ, ਠੀਕ ਹੈ, ਸਟਾਪ ਸਾਈਨ ਮਿਸ ਕਰ ਗਿਆ ਸੀ।
ਜੀ।
ਤਾਂ ਇੱਕ ਮਦਰ ਪੈਂਤੀ ਸਾਲਾਂ ਦਾ, ਉਹਦੀ ਡਾਟਰ ਅੱਠ ਸਾਲਾਂ, ਅਨਫੋਰਚੂਨੇਟਲੀ ਉਹਨਾਂ ਦੀ ਮੌਤ ਹੋ ਗਈ ਸੀਗੀ ਜੀ ਹਾਈਵੇ ਦੋ ਸੌ ਇੱਕ ਦੇ ਉੱਪਰ ਅਲਟੋਨਾ ਸਿਟੀ ਦੇ ਵਿੱਚ।
ਹੂੰ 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 ਹੂੰ
ਹੋਇਆ ਕੀ ਸੀਗਾ ਕਿ ਜਿਹੜਾ ਨਵੰਬਰ ਪੰਦਰਾਂ ਤੋਂ ਪਹਿਲਾਂ ਇਹਦੇ ਉੱਪਰ ਚਾਰਜ ਲੱਗੇ ਸੀ, ਪੁਲਿਸ ਨੇ ਰਿਲੀਜ਼ ਕਰਦਾ ਤੇ ਦੱਸਿਆ ਇਹਨੂੰ ਟਰੀਟ ਕਰਕੇ ਉਸ ਤੋਂ ਬਾਅਦ ਇਹ ਇੰਡੀਆ ਚਲੇ ਗਿਆ ਨਾਈਨ ਮੰਥ ਬਿਨਾਂ ਇਨਫੋਰਮ ਕੀਤਾ ਪੁਲਿਸ ਨੂੰ। ਪੁਲਿਸ ਇੱਥੇ ਲੱਭਦੀ ਰਹੀ, ਗ੍ਰਿਫਤਾਰੀ ਵਾਰੰਟ ਜਾਰੀ ਹੋਏ ਸੀ ਤੇ ਕੱਲ੍ਹ ਸਵੇਰੇ ਜਦੋਂ ਪੀਅਰਸਨ ਏਅਰਪੋਰਟ ਤੇ ਮੁੜਿਆ ਤਾਂ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ, ਕਿਉਂਕਿ ਕੈਨੇਡਾ ਵਾਈਡ ਦੇ ਵਾਰੰਟ ਜਿਹੜੇ ਸੀ ਜਾਰੀ ਕੀਤੇ ਹੋਏ ਸੀ।
ਹੂੰ ਜੀ।
ਪਰ ਮੈਂ ਜਿਹੜੀ ਗੱਲ ਨੂੰ ਆਪਾਂ ਓਵਰਆਲ ਸਮ ਅਪ ਕਰਨਾ ਹੋਵੇ ਤਾਂ ਮੈਂ ਦੋ ਚਾਰ ਪੁਆਇੰਟ ਤੁਹਾਨੂੰ ਹੋਰ ਕੁਝ ਡਾਟਾ ਸ਼ੇਅਰ ਕਰਨਾ ਚਾਹੂੰਗਾ ਆਪਣੇ ਸਰੋਤਿਆਂ ਦੇ ਨਾਲ ਕਿ ਅਸੀਂ ਕੇਸ ਪੁਆਇੰਟ ਆਫ View ਤੋਂ ਵੇਖੀਏ, ਹਾਦਸੇ ਇਕੱਲੇ ਮਾੜੀਆਂ ਖਬਰਾਂ ਇਕੱਲੀਆਂ ਸਾਡੀ ਕਮਿਊਨਿਟੀ 'ਚ ਨਹੀਂ ਵਾਪਰਦੀਆਂ, ਕਿਉਂਕਿ ਅਸੀਂ ਆਪਣੇ ਐਥਨਿਕ ਮੀਡੀਆ ਹੈਗੇ ਹਾਂ ਤਾਂ ਅਸੀਂ ਉਹਦੇ ਬਿਹਾਫ ਦੇ ਉੱਪਰ ਆਪਣੀਆਂ ਹੀ ਭਾਈਚਾਰੇ ਦੀਆਂ ਖਬਰਾਂ ਚੁੱਕਦੇ ਹਾਂ ਜੀ, ਉਹਨਾਂ ਨੂੰ ਸਾਂਝੀਆਂ ਕਰਦੇ ਹਾਂ।
ਹੂੰ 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 ਸਹੀ ਗੱਲ।
ਤਾਂ ਇਹਦਾ ਮਤਲਬ ਇਹ ਨਹੀਂ ਕਿ ਦੂਜੇ ਸੰਸਾਰ ਵਿੱਚ ਸਭ ਕੁਝ ਵਧੀਆ ਵਾਪਰ ਰਿਹਾ ਤਾਂ ਉੱਥੇ ਕੋਈ ਕ੍ਰਾਈਮ ਨਹੀਂ ਹੈਗਾ, ਲੇਕਿਨ ਇਹਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਆਪਣੀ ਗਲਤੀਆਂ ਦਾ ਅੰਤਮ ਆਤਮ ਮੰਥਨ ਨਾ ਕਰੀਏ, ਉਹ ਕਰਨਾ ਹੀ ਚਾਹੀਦਾ ਆ।
ਹੂੰ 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 ਬਿਲਕੁਲ।
ਹਾਦਸਾ ਕੋਈ ਵੀ ਮਾੜਾ ਭਾਵੇਂ ਕਿਸੇ ਕੋਲੋਂ ਵੀ ਹੋਵੇ, ਲੇਕਿਨ ਅੱਜ ਅਮਰੀਕਾ ਜਿਹੜੀ ਇੱਕ ਨੈਸ਼ਨਲ ਹਾਈਵੇ ਅਥਾਰਟੀ ਹੈਗੀ ਜੋ ਉਹਨਾਂ ਦੇ ਡਾਟੇ ਪਏ ਆ, ਮੈਂ ਕੁਛ ਕੱਢੇ ਸੀਗੇ, ਸਾਂਝੇ ਕਰ ਦੇਣਾ ਆਪਣੇ ਸਰੋਤਿਆਂ ਨਾਲ।
ਹੂੰ ਜੀ।
ਜਿਹੜਾ ਅਮਰੀਕਾ ਦਾ ਆਪਣਾ ਜਿਹੜਾ ਨੈਸ਼ਨਲ ਹਾਈਵੇ ਸੇਫਟੀ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਡਾਟੇ ਹੈਗੇ ਵੀਹ ਸੌ ਇੱਕੀ ਦੇ ਕਿ ਜਿਹੜੇ ਫੈਟਲ ਕ੍ਰੈਸ਼ਿਸ ਹੈਗੇ ਆ ਅਮਰੀਕਾ ਦੇ ਵਿੱਚ ਕ੍ਰੈਸ਼ਿਸ, ਉਹਨਾਂ ਦੇ ਵਿੱਚ ਫਿਫਟੀ ਪਰਸੈਂਟ ਜਿਹੜੇ ਆ, ਜੇ ਐਥਨਿਕ ਡਾਟੇ ਸਾਂਝੇ ਕਰਾਂ ਤਾਂ ਉਹ ਗੋਰੇ ਮੂਲ ਦੇ ਲੋਕਾਂ ਦੇ ਆ, ਅਠਾਰਾਂ ਪਰਸੈਂਟ ਜਿਹੜੇ ਸਿਆਹ ਭਾਈਚਾਰੇ ਦੇ ਹੈਗੇ ਆ ਜੀ, ਤਾਂ ਸੋਲਾਂ ਪਰਸੈਂਟ ਸਪੈਨਿਸ਼ ਆ, ਇੱਕ ਪਰਸੈਂਟ ਜਿਹੜੇ ਆ ਸਾਊਥ ਏਸ਼ੀਅਨ ਭਾਈਚਾਰੇ ਦੇ ਜਿਹੜੇ ਐਕਸੀਡੈਂਟ ਹੈਗੇ ਆ ਜੀ, ਠੀਕ ਹੈ ਜੀ।
ਹੂੰ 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 ਜੀ।
ਸੋ ਐਕਸੀਡੈਂਟ ਇੱਕ ਪਰਸੈਂਟ ਹੋਏ ਉਹ ਉਹ ਗਲਤ ਗੱਲ ਹੈ, ਲੇਕਿਨ ਮੇਰੇ ਕਹਿਣ ਤੋਂ ਭਾਵ ਕਿ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਇੱਦਾਂ ਬਲੇਮਬਾਜ਼ੀ, ਆਪਾਂ ਗਿਲਟ ਲੈ ਲੈਂਦੇ ਆਪਣੇ ਉੱਪਰ, ਉਹ ਚੰਗਾ ਨਹੀਂ ਹੈਗਾ।
ਹੂੰ ਹੂੰ
ਵਾਈਡ ਰੇਂਜ ਦੇਖੀਏ ਤਾਂ ਉਹਨੂੰ ਲੈ ਕੇ ਅਸੀਂ ਇੱਕ ਪ੍ਰੋਪਰ ਅਪਰੋਚ। ਅੱਜ ਹੁਣ ਪਟੀਸ਼ਨਾਂ ਵੀ ਚੱਲ ਰਹੀਆਂ ਜੀ, ਅਜੇ ਤਾਂ ਚਾਰਜ ਨਹੀਂ ਲੱਗੇ ਮੁੰਡੇ ਤੇ, ਠੀਕ ਹੈ ਜੀ, ਤਾਂ ਅਜੇ ਚਾਰਜ ਲੇ ਡਾਊਨ ਨਹੀਂ ਹੋਏ।
ਜੀ ਜੀ ਹੂੰ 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 ਬਿਲਕੁਲ
ਸਾਨੂੰ ਇੱਕ ਜਸਟਿਸ ਸਿਸਟਮ ਆ, ਉਹਦਾ ਹੀ ਇੱਕ ਆਊਟਪੁੱਟ ਦੇਖਣੀ ਚਾਹੀਦੀ ਹੈ ਜੀ।
ਜੀ।
ਇੰਨੀ ਜਲਦੀ ਜਲਦੀ ਅਸੀਂ ਇਹ ਸਾਰੀ ਕਮਿਊਨਿਟੀ ਰਿਐਕਟ ਕਰ ਦਾਂਗੇ ਤਾਂ ਸਾਡਾ ਪ੍ਰਭਾਵ ਕੀ ਜਾਊਗਾ ਜੀ, ਠੀਕ ਹੈ।
ਹੂੰ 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 ਹੂੰ
ਅਜੇ ਤਾਂ ਉਹਨਾਂ ਜਿਹੜੇ ਡੈੱਡ ਬੋਡੀ ਸੰਸਕਾਰ ਵੀ ਨਹੀਂ ਹੋਏ ਪ੍ਰੋਪਰ, ਜਿਹੜੇ ਉਹਨਾਂ ਫੈਮਲੀਆਂ ਦੇ ਜਿਹੜੇ ਮਾਰੇ ਗਏ ਆ।
ਜੀ ਜੀ ਜੀ
ਸੋ ਸਾਨੂੰ ਸਹਾਨੁਭੂਤੀ, ਹਮਦਰਦੀ ਉਹਨਾਂ ਪਰਿਵਾਰਾਂ ਨਾਲ ਕਰਨ ਦੀ ਲੋੜ ਹੈਗੀ ਆ, ਤਾਂ ਜੋ ਜਿਹੜਾ ਇੱਕ ਗੈਪ ਹੈਗਾ ਸਾਡੇ 'ਚ ਪੈ ਰਿਹਾ, ਸਾਡੇ ਵਿੱਚ ਨਜ਼ਰੀਆ ਜਿਹੜਾ ਨਾਰਥ ਅਮਰੀਕਾ 'ਚ ਨੈਗੇਟਿਵ ਜਾ ਰਿਹਾ, ਉਹਨੂੰ ਅਸੀਂ ਪੋਜ਼ੀਟਿਵ ਕਰ ਸਕੀਏ।
ਹੂੰ। ਦੋਸਤੋ, ਖਬਰਾਂ ਦੇ ਹਿੱਸੇ ਨੂੰ ਸਪਾਂਸਰ ਕੀਤਾ ਜਾ ਰਿਹਾ ਨਿਊ ਦੀਪ ਰੈਨੋਵੇਸ਼ਨ ਵੱਲੋਂ। ਤੁਸੀਂ ਘਰ ਦੇ ਵਿੱਚ ਲੀਗਲ ਬੇਸਮੈਂਟ ਬਣਾਉਣੀ ਹੈ, ਪੇਂਟਿੰਗ ਕਰਾਉਣੀ ਹੈ, ਪੇਂਟ ਜੌਬ ਚਾਹੀਦੀ ਹੈ ਘਰ ਨੂੰ ਤਾਂ ਪੇਂਟਿੰਗ ਕਰਾਉਣੀ ਹੈ, ਹਾਂਜੀ, ਬਾਥਰੂਮ ਹੈ ਜਿਹੜੇ ਤੁਸੀਂ ਅਪਗ੍ਰੇਡ ਕਰਾਉਣਾ ਚਾਹੁੰਦੇ ਹੋ, ਫਲੋਰਿੰਗ ਦਾ ਕੋਈ ਕੰਮ ਕਰਾਉਣਾ ਆ, ਜਾਂ ਫਿਰ ਤੁਸੀਂ ਕਿਚਨ ਹੈ ਜਿਹੜੇ ਉਹ upgrade two tone three tone ਅੱਜ ਕੱਲ੍ਹ ਦੀਆਂ ਜਿੱਦਾਂ ਨਵੀਆਂ ਨਵੀਆਂ ਕਿਚਨਸ ਆਉਂਦੀਆਂ ਨੇ ਬਣਾਉਣਾ ਚਾਹੁੰਦੇ ਹੋ, ਜਾਂ ਫਿਰ ਲਗਜ਼ੂਰੀਅਸ ਟੱਚ ਵਾਲੀ ਕਿਚਨ ਬਣਾਉਣੀ ਹੈ, ਤਾਂ ਤੁਸੀਂ ਨਿਊ ਦੀਪ ਰੈਨੋਵੇਸ਼ਨ ਦੀ ਟੀਮ ਦੀ ਦੇ ਨਾਲ ਗੱਲ ਕਰ ਸਕਦੇ ਹੋ। ਜਾਂਚਿਆ ਪਰਖਿਆ ਇਹ ਇੱਕ ਕਮਿਊਨਿਟੀ ਦਾ ਨਾਮ ਹੈ ਦੋਸਤੋ। Free estimate, reliable quality workmanship ਲਈ ਤੁਸੀਂ ਕਾਲ ਕਰ ਸਕਦੇ ਹੋ ਨਿਊ ਦੀਪ ਰੈਨੋਵੇਸ਼ਨ, number four three seven two two four nine four eight one, four three seven two two four nine four eight one ਤੇ ਨਿਊ ਦੀਪ ਰੈਨੋਵੇਸ਼ਨ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਪਰਮਿਟ ਤੋਂ ਲੈ ਕੇ ਲੀਗਲ ਬੇਸਮੈਂਟ ਤੱਕ ਦਾ ਸਾਰਾ ਜ਼ਿੰਮੇਵਾਰੀ ਇਹ ਆਪ ਹੀ ਚੱਕਦੇ। ਇਸੇ ਨੂੰ ਸਪਾਂਸਰ ਕੀਤਾ ਜਾ ਰਿਹਾ L A truck tyre lube and wash Inc ਵੱਲੋਂ। ਤੁਸੀਂ ਟਰੱਕਾਂ ਟਰੇਲਾਂ ਦੇ ਟਾਇਰ ਚੇਂਜ ਕਰਾਉਣਾ ਚਾਹੁੰਦੇ ਹੋ, ਉਹਨਾਂ ਦੀ ਮੁਰੰਮਤ ਕਰਾਉਣੀ ਹੈ, ਜਾਂ ਟਰੱਕਾਂ ਦੇ ਆਇਲ ਚੇਂਜ ਕਰਾਉਣਾ, ਟਰੱਕਾਂ ਦੀ ਕੋਈ ਮੁਰੰਮਤ ਕਰਾਉਣੀ ਹੈ, ਜਾਂ ਫਿਰ ਵਾਸ਼ ਕਰਾਉਣੇ ਨੇ, ਤਾਂ ਨਾਮ ਯਾਦ ਰੱਖੋ L A truck tyre lube and wash Inc, ਸਤਾਰਾਂ ਸੌ ਛਿਹੱਤਰ ਮੇਅਰ ਸਾਈਡ ਡਰਾਈਵ, ਮਿਸੀਸਾਗਾ ਵਿਖੇ ਇਹ ਵਾਕਿਆ ਨੇ। ਜਾਣਕਾਰੀ, ਹੋਰ ਜਾਣਕਾਰੀ ਜਾਂ ਫਿਰ ਤੁਸੀਂ ਅਪਾਇੰਟਮੈਂਟ ਬਣਾਉਣੀ ਹੈ ਤਾਂ ਰਾਜਾ ਜੀ ਐਲ ਏ ਵਾਲਿਆਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦੀ ਟੀਮ ਦੇ ਨਾਲ ਸੰਪਰਕ ਕਰਨ ਵਾਸਤੇ ਨੰਬਰ ਹੈ four one six nine five three nine one six two, four one six nine five three nine one six two ਤੇ L A truck tyre lube and wash Inc. ਭਾਜੀ, ਇੱਕ ਮੇਰੀ ਹੋਰ ਹੈ, ਜਿੱਦਾਂ ਤੁਸੀਂ ਕਿਹਾ ਸਾਡੇ ਵਿੱਚ ਹੈ ਜਿਹੜੀ ਸਹਿਣਸ਼ੀਲਤਾ ਘੱਟ ਤੇ ਕਾਹਲੀਆਂ ਜ਼ਿਆਦਾ ਹੈ। ਜਿੱਦਾਂ ਉਹ ਜਦੋਂ ਤਿੰਨ ਜਣੇ ਮਰੇ ਵੀ ਸੀਗੇ, ਜਦੋਂ ਬਾਈ ਨੇ ਜਿਹੜਾ ਇਲੀਗਲ ਟਰਨ ਲਿਆ ਸੀਗਾ, ਹਾਂਜੀ, ਉਦੋਂ ਸਿਰਫ ਆਪਾਂ ਇਹ ਦੇਖ ਕੇ ਵੀ ਵੀਡੀਓ ਦੇ ਵਿੱਚ ਹੈ ਜਿਹੜਾ ਉਹਦੇ ਫੇਸ ਐਕਸਪ੍ਰੈਸ਼ਨ ਨਹੀਂ, ਹਾਲਾਂਕਿ ਮੈਂ ਉਸ ਤੋਂ ਬਾਅਦ ਵੀ ਮੈਂ ਕਿਹਾ ਕੀ ਪਤਾ ਬੰਦਾ ਇੱਕਦਮ ਸਦਮੇ 'ਚ ਚਲੇ ਗਿਆ ਹੋਵੇ। ਕਈ ਵਾਰ ਉਦੋਂ ਕੋਈ ਹਾਵ ਭਾਵ ਨਹੀਂ ਆਉਂਦੇ, ਨਾ ਬੰਦਾ ਰੋਂਦਾ, ਨਾ ਖੁੱਲ੍ਹ ਕੇ ਕੋਈ ਗੱਲ ਕਰ ਸਕਦਾ, ਇੱਕਦਮ ਇੱਕ ਸਦਮੇ 'ਚ ਰਹਿੰਦਾ। ਫਿਰ ਉਹਦੀ ਜਿਹੜੀ ਕੋਰਟ ਦੇ ਵਿੱਚ ਇੱਕ ਆਈ ਵੀਡੀਓ ਜਿਹਦੇ ਵਿੱਚ ਉਹਨੇ ਗੁੱਟੀ ਕੀਤੀ ਹੋਈ ਹੈ ਸਿਰ ਬਿਨਾਂ ਢੱਕੇ, ਉਸ ਤੋਂ ਬਾਅਦ ਹੈ ਫਿਰ ਹੁਣ ਇੱਕ ਸਿੰਪਥੀ ਦੀ ਲਹਿਰ ਹੈ ਜਿਹੜੀ ਉਹ ਚੱਲ ਪਈ ਵੀ ਬਾਈ ਇੰਨਾ ਪੰਤਾਲੀ ਸਾਲ ਉਸ ਨੂੰ ਜੇ ਸਜ਼ਾ ਦਿੱਤੀ ਜਾ ਰਹੀ ਹੈ, ਨਾ ਇਨਸਾਫੀ ਹੋ ਰਹੀ ਹੈ। ਹਾਂਜੀ, ਸੋ ਕਿਤੇ ਨਾ ਕਿਤੇ ਸਾਡੀ 'ਚ ਇਹ ਘਾਟ ਹੈ, ਜੇ ਖਿੱਚਣ ਲੱਗਦੇ ਹਾਂ ਤੇ ਆਪਾਂ ਇੱਕਦਮ ਹੀ ਆ ਜਿਹੜਾ ਨੈਗੇਟਿਵ ਪੱਲਾ ਫੜ ਲੈਂਦੇ ਹਾਂ, ਤੇ ਜਦੋਂ ਬਾਅਦ ਦੇ ਵਿੱਚ ਰਿਅਲਾਈਜ਼ ਹੁੰਦਾ ਉਦੋਂ ਕਈ ਵਾਰ ਬਹੁਤੀ ਦੇਰ ਹੋ ਜਾਂਦੀ ਹੈ।
ਬੈਲੈਂਸ ਰੱਖਣ ਦੀ ਲੋੜ ਆ ਸ਼ੰਮੀ ਜੀ ਸਾਨੂੰ ਨਾ, ਬੈਲੈਂਸ ਬਹੁਤ ਜ਼ਰੂਰੀ ਆ, ਸੰਜਮਤਾ ਬੜੀ ਜ਼ਰੂਰੀ ਆ।
ਹੂੰ ਜੀ ਹੂੰ
ਅਸੀਂ ਮਲਟੀਪਲ ਪੱਖਾਂ ਤੋਂ ਕਿਸੇ ਘਟਨਾ ਨੂੰ ਸੋਚ ਕੇ ਮਲਟੀ ਮਲਟੀ ਅਪਰੋਚ ਅਪਣਾਈਏ ਤਾਂ ਸਾਡੇ ਪ੍ਰਤੀ ਜਿਹੜਾ ਨਜ਼ਰੀਆ ਉਹ ਵਧੀਆ ਰਹੂਗਾ ਜੀ। ਚੰਗੀ ਗੱਲ ਆ। ਤੇ ਜਾਂਦੇ ਜਾਂਦੇ ਤੀਹ ਸੈਕਿੰਡ ਦੀ ਖਬਰ ਸਾਂਝੀ ਕਰ ਦੇਣਾ, ਜਿਹੜੇ ਕਨਾ ਟਰੱਕ ਡਰਾਈਵਰਾਂ ਬਾਰੇ, ਕੈਨੇਡੀਅਨ ਟਰੱਕ ਡਰਾਈਵਰਾਂ ਬਾਰੇ ਕੱਲ੍ਹ ਖਬਰ ਸਾਂਝੀ ਕੀਤੀ ਸੀ।
ਜੀ
ਕੁਛ ਇੱਕ ਵੇਰਵੇ ਇਹ ਆਏ ਹੈਗੇ ਕਿ ਠੀਕ ਹੈ ਜਿਹੜਾ ਅਮਰੀਕਾ ਦਾ ਇੱਕ ਫੈਸਲਾ ਹੈਗਾ, ਪਰ ਲੇਕਿਨ ਉਹ ਅਮਰੀਕਾ ਦੇ ਵਿੱਚ ਜਿਹੜਾ ਈ ਤੇ ਐਚ ਵੀਜ਼ਾ ਸ਼੍ਰੇਣੀ ਦੇ ਜਿਹੜੇ ਜਿਹਦੇ ਤਹਿਤ ਵਰਕ ਪਰਮਿਟ ਟਰੱਕਾਂ ਲਈ ਜਾਰੀ ਕੀਤਾ ਸੀ ਉਹਨਾਂ ਲਈ ਹੈਗਾ।
ਹੂੰ
ਜਿਹੜਾ ਕੈਨੇਡੀਅਨ ਜਾਂਦੇ ਉਹ ਬੀ ਵਨ ਬੀ ਟੂ ਤੇ ਜਾਂਦੇ ਆ, ਬੀ ਟੂ ਤੇ, ਠੀਕ ਹੈ ਜੀ।
ਜੀ
ਸੋ ਉਹਨੂੰ ਹਾਲੇ ਉਹਨਾਂ ਦਾ ਛੇੜਨ ਦਾ ਇਰਾਦਾ ਨਹੀਂ ਹੈਗਾ। ਅਮਰੀਕਾ ਦੇ ਕੌਂਸੂਲੇਟ ਹੈਗੇ ਕੈਨੇਡਾ 'ਚ, ਉਹਨਾਂ ਨੇ ਵੱਲੋਂ ਇਹ ਖਬਰ ਸਾਂਝੀ ਕੀਤੀ ਗਈ ਹੈ ਜੀ। ਸੋ ਕੁੱਲ ਮਿਲਾ ਕੇ ਅਜੇ ਆਉਣ ਵਾਲੇ ਸਮੇਂ 'ਚ ਹੋਰ ਕੋਈ ਵੇਰਵਾ ਆਇਆ ਤਾਂ ਆਪਾਂ ਜ਼ਰੂਰ ਸਾਂਝਾ ਕਰਾਂਗੇ। ਧੰਨਵਾਦ ਸ਼ੰਮੀ ਜੀ, ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ।
ਜੀ, ਬਹੁਤ ਬਹੁਤ ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ ਜੀ, thank you.